ਚੈਨਲ ਸਾਹਿਤ ਸਮੁੰਦਰ ਤੇ ਆਪ ਸਭ ਦਾ ਸਵਾਗਤ ਹੈ। ਪੇਸ਼ ਹੈ ਡਾਕਟਰ ਜਗਤਾਰ ਜੀ ਦੁਆਰਾ ਲਿਖਿਤ ਇੱਕ ਰਚਨਾ, ਕੀ ਉਤਰ ਦਿਆਂ। ਸਾਡੇ ਖੇਤ ਨਹੀਂ ਹੁੰਦੇ, ਸਾਡੇ ਘਰਾਂ ਵਿੱਚ ਕਣਕ ਵੀ ਨਹੀਂ ਆਉਂਦੀ, ਪਰ ਜਦੋਂ ਅਸੀਂ ਮਿੱਟੀ ਵਿੱਚ ਪੱਲੜ ਰਲਾ ਕੇ ਕੰਧਾਂ ਕੋਠਿਆਂ ਨੂੰ ਲਿਪਦੇ ਹਾਂ ਤਾਂ ਕਣਕ ਸਾਡੇ ਬਨੇਰਿਆਂ ਤੇ ਉੱਗਦੀ ਹੈ। ਅਸੀਂ ਕਣਕ ਬੀਜਦੇ ਹਾਂ, ਪਾਲਦੇ ਹਾਂ, ਵੱਢਦੇ ਹਾਂ, ਮੰਡੀ ਲੈ ਕੇ ਜਾਂਦੇ ਹਾਂ, ਪਰ ਕਣਕ ਨੂੰ ਸਾਡੇ ਘਰਾਂ ਦਾ ਰਾਹ ਨਹੀਂ ਆਉਂਦਾ। ਸਾਡੇ ਘਰਾਂ ਵਿੱਚ ਸਿੱਲੇ ਦੇ ਦਾਣੇ ਆਉਂਦੇ ਹਨ, ਪਿੜਾਂ ਦੀ ਹੂੰਝ ਆਉਂਦੀ ਹੈ, ਛਟਕਣ ਆਉਂਦਾ ਹੈ, ਪਰ ਕਣਕ ਨਹੀਂ ਆਉਂਦੀ। ਬੱਚੇ ਪੁੱਛਦੇ ਹਨ, ਅਸੀਂ ਕਣਕ ਦੇ ਆਗਮਨ ਲਈ ਬਨੇਰੇ ਲਿਪਦੇ ਹਾਂ, ਕੰਧਾਂ ਤੇ ਗਾਚਣੀ ਨਾਲ ਵੇਲ ਬੂਟੇ ਪਾਉਂਦੇ ਹਾਂ, ਪਰ ਕਣਕ ਸਾਡੇ ਘਰ ਕਿਉਂ ਨਹੀਂ ਆਉਂਦੀ? ਉੱਤਰ ਦੇਣ ਦੀ ਥਾਂ ਮੇਰੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਕੇ ਦਾੜ੍ਹੀ ਵਿੱਚ ਲੋਪ ਹੋ ਜਾਂਦੇ ਨੇ, ਜਿਵੇਂ ਮੰਡੀਆਂ ਵਿੱਚ ਕਣਕ ਲੋਪ ਹੋ ਜਾਂਦੀ ਹੈ, ਜਿਵੇਂ ਮੰਡੀਆਂ ਵਿੱਚ ਕਣਕ ਲੋਪ ਹੋ ਜਾਂਦੀ ਹੈ, ਜਿਵੇਂ ਮੰਡੀਆਂ ਵਿੱਚ ਕਣਕ ਲੋਪ ਹੋ ਜਾਂਦੀ ਹੈ। ਹੋਰ ਸਾਹਿਤਿਕ ਰਚਨਾਵਾਂ ਸੁਣਨ ਦੇ ਲਈ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ।